ਕੌਡੀ, ਕੌਡੀ, ਕੌਡੀ।
ਭਾਵੇਂ ਚੱਕ ਸੈਦੋਕੇ ਆ, 5 ਫਰਵਰੀ ਦੀਆਂ ਡੇਟਾਂ, ਚੱਕ ਸੈਦੋਕੇ ਦਾ ਮੇਲਾ ਹੋਣਾ, ਪਰ ਕਰਨ ਦਿਆਲਪੁਰੇ ਵਾਲਾ ਜ਼ਿਲ੍ਹੇ ਬਠਿੰਡੇ ਦਾ ਤੇ ਰਵੀ ਸਾਹੋਕੇ, ਇਹ ਟੋਰਾਂਟੋ ਦੇ ਕੱਪ ਦਾ ਬੈਸਟ ਬਣਿਆ। ਬਾਬੂ ਰਜਵੜੀ ਦਾ ਕਹਿੰਦੇ ਪੇਂਡੂ। ਪਹਿਲੀ ਕਬੱਡੀ ਤੇ ਪਹਿਲਾ ਜੱਫਾ ਰਵੀ, ਖੇਡ ਕਬੱਡੀ ਵਿੱਚ ਰੱਖਦਾ ਏ ਵੱਖਰੀ ਏ ਛਵੀ, ਸਿਰੇ ਦੇ ਜੱਫੇ ਲਾਉਂਦਾ ਸਾਹੋਕੇ ਦਾ ਰਵੀ, ਸਿਰੇ ਦੇ ਜੱਫੇ ਲਾਉਂਦਾ।
ਰਵੀ। ਜੇਠੂਕੇ ਵਾਲਿਓ, ਰਵੀ ਦੀ ਖੇਡ ਵਧੀਆ ਲੱਗੀ ਤੇ ਇੱਕ ਵਾਰੀ ਤਾੜੀਆਂ ਜ਼ੋਰਦਾਰ। ਸਾਹੋ ਵਾਲੇ ਨੇ ਕਹਿੰਦੇ ਪਹਿਲੀ ਤੇ ਬੱਲੇ ਬੱਲੇ ਕਰਾ ਦਿੱਤੀ ਹੈ। ਅਗਲੀ ਰੇਡ ਪਾਉਣ ਦੇ ਲਈ ਗੁਰਪ੍ਰੀਤ ਫਰੇ ਸਾਹਿਬ ਦਾ ਇਸ ਸਾਲ
ਦਰਾ ਸਾਡਾ ਵਿਸ਼ੇਸ਼ ਤੌਰ ਤੇ ਪੁੱਜਿਆ ਹੋਇਆ ਹੈ। ਮਨ ਸਿੰਘ ਦੁਲਟ, ਦਿੜਬਾ ਹੈ ਪਿੰਡ ਜੱਟ ਦਾ, ਕਬੱਡੀ ਦੇ ਮੈਦਾਨਾਂ ਵਿੱਚ ਧੂੜਾਂ ਪੱਟਦਾ ਹੈ। ਸ਼ਰਨਾ ਤੇ ਮਨ ਸਿੰਘ ਸ਼ਰਨਾ, ਫਰੀਦਕੋਟ ਤੇ ਸੰਗਰੂਰ ਟੱਕਰ ਵੱਡੀ, ਮੇਲਾ ਵੱਡਾ, ਧਰਤੀ ਜੇਠੂਕੇ ਦੀ ਹੋਈ ਪਈ ਬੱਲੇ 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 ਬੱਲੇ।
ਕਿਆ ਬਾਤ ਹੈ। ਆਹ ਸ਼ਰਨੇ ਨੇ ਕਹਿੰਦੇ
ਜਿਨ੍ਹਾਂ ਨੂੰ ਕਹਿੰਦੇ ਉਹ ਗੁਰੂ ਸਾਹਿਬ ਦੇ ਦਰਸ਼ਨ ਕਰਨ ਦਾ ਮੌਕਾ ਚੱਤੋ ਪਹਿਰ ਮਿਲਦਾ ਹੈ, ਤੜਕੇ ਆਥਣੇ ਮਿਲਦਾ ਹੈ। ਗੁਰੂ ਦੀ ਬਾਣੀ ਮੇਰੇ ਵੀਰੋ ਗੁਰੂ ਘਰ ਦੇ ਵਿੱਚ ਪੜ੍ਹੀ ਜਾਂਦੀ ਹੈ। ਇੱਧਰਲੇ ਪਾਸੇ ਫੂਲਾ ਸ਼ੂਸ਼ਕ ਵਾਲਾ
ਕਿਆ ਤੇ ਬਾਤ ਹੈ। ਭਾਈ ਫੂਲੇ ਦਾ ਜੱਫਾ ਵਧੀਆ ਲੱਗਿਆ, ਇੱਕ ਵਾਰੀ ਫੂਲੇ ਲਈ ਵੀ ਤਾੜੀਆਂ ਮਾਰਿਓ।
ਲੈ ਵੀ ਸੁਖਰਾਜ, ਮੈਂ ਕਹਿੰਦਾ ਸੀਗਾ ਵੀ ਬਰੇ ਸਾਹਿਬ ਪਿੰਡ ਉਹ ਗੁਰੂ ਘਰ ਆ, ਜਿੱਥੇ ਮੁਰਾਦਾਂ ਪੂਰੀਆਂ ਹੁੰਦੀਆਂ, ਜਦੋਂ ਬਾਣੀ ਪੜ੍ਹੀ ਜਾਂਦੀ, ਉਹ ਕਿੱਡੇ ਭਾਗਾਂ ਵਾਲੇ ਲੋਕ ਐ ਜਿਹੜੇ ਕਹਿੰਦੇ ਚੱਤੋ ਪਹਿਰ ਉਹ ਬਾਣੀ ਜਿਹੜੀ ਉਹਨਾਂ ਦੇ ਕੰਨਾਂ ਦੇ ਵਿੱਚ ਪੈਂਦੀ ਐ। ਇਹ ਕਰਮਾਂ ਵਾਲੇ ਲੋਕ ਐ। ਤੇ ਗੁਰਪ੍ਰੀਤ ਬਰੇ ਸਾਹਿਬ ਵਾਲਾ ਸੁਖਰਾਜ ਫੇਰ ਕਬੱਡੀ ਪਾਉਣ ਦੇ ਲਈ ਅੱਗੇ ਨੂੰ ਵਧਿਆ ਹੋਇਆ ਹੈ। ਅਗਲੇ ਮੈਚ ਦੀਆਂ ਦੋਨੋਂ ਟੀਮਾਂ ਜਿਹੜੀਆਂ ਗਰਾਊਂਡ ਨੇੜੇ ਆ ਜਾਣ, ਜੰਗੀਆਣਾ ਤੇ ਲੁੱਦਰ ਬੋਹਾ। ਇੱਧਰ ਸੈਮੀਫਾਈਨਲ ਦੀਆਂ ਟਾਈਆਂ ਪੈ ਗਈਆਂ। ਸੈਮੀਫਾਈਨਲ ਸੇਵਕ ਜੀ, ਸੈਮੀ।
ਅਗਲੀ ਰੇਡ ਪਾਉਣ ਦੇ ਲਈ ਕਹਿੰਦੇ ਗੁਰਪ੍ਰੀਤ ਤਿਆਰ ਬਰ ਤਿਆਰ ਹੈ। ਤੇ ਆਹ ਮੁੰਡੇ ਦੀ ਕਹਿੰਦੇ ਆਉਣ ਵਾਲੇ ਇੰਗਲੈਂਡ ਦੇ ਖੇਡ ਸੀਜ਼ਨ ਦੇ ਲਈ ਭਿੰਡਰਾਂ ਵਾਲੇ ਬਲਜਿੰਦਰੇ ਨੇ ਚੋਣ ਕਰ ਲਈ ਹੈ। ਇਹ ਮੁੰਡਾ ਇਸ ਸਾਲ ਇੰਗਲੈਂਡ ਦੇ ਮੈਦਾਨਾਂ ਤੇ ਬੱਲੇ ਬੱਲੇ ਕਰਾਵੇਗਾ। ਖੇਡ ਕਬੱਡੀ ਕਲੱਬ ਯੂਕੇ ਵਾਲਿਆਂ ਦੇ ਸੱਦੇ ਤੇ। ਆ ਪੈਂਦੀ ਰੇਡ ਤੇ ਅੱਗੋਂ ਵਾਲਾ ਸ਼ਰਨਾ ਗੁਰਪ੍ਰੀਤ ਫਰੇ ਸਾਹਿਬ ਦਾ। ਆ ਦੋ ਬੱਬਰ ਸ਼ੇਰਾਂ ਦੇ ਦਰਮਿਆਨ ਹਰਜੀ ਪਾਸੇ। ਆ ਡੱਗੋ ਵਾਲੇ ਨੇ ਕਹਿੰਦੇ ਬਹਿ ਜਾ ਬਹਿ ਜਾ ਕਰਾ ਦਿੱਤੀ ਹੈ। ਮੁੰਡਾ ਫਰੀਦਕੋਟ ਹੀ ਆ।
ਇੱਥੇ 30 ਸੈਕਿੰਡ ਦੇ ਵਿੱਚ ਫੈਸਲੇ ਹੋ ਜਾਂਦੇ ਆ ਵੀ 30 ਸੈਕਿੰਡ ਦੇ ਵਿੱਚ ਫੈਸਲੇ ਨੇ ਕਰਦੇ। ਜਿਨ੍ਹਾਂ ਦੀਆਂ ਨੇ ਨਰੋਈਆਂ ਹੱਡੀਆਂ, ਚੁੰਘਦੇ ਆਂ ਬੂਰੀਆਂ ਤੇ ਖੇਡਦੇ ਕਬੱਡੀਆਂ, ਚੁੰਘਦੇ ਆਂ ਬੂਰੀਆਂ ਤੇ
ਖੇਡਦੇ ਕਬੱਡੀਆਂ। ਆਓ ਸਾਹਮਣੇ ਪੈਂਦੀ ਰੇਡ ਤੇ ਸਾਹੋ ਵਾਲਾ, ਸਾਹੋ ਵਾਲਾ, ਇਹ ਸਾਹੋਕੇ ਚ ਉੱਠਿਆ ਕਿ ਗੱਭਰੂ ਜਵਾਨ ਜੀ, ਧਾਵੀਆਂ ਨੂੰ ਡੱਕੇ ਜੋ ਕਹਾਉਂਦੇ ਖੱਬੀ ਖਾਨ ਜੀ। ਸਾਊ ਆ ਸੁਭਾਅ, ਨਾ ਹੰਕਾਰ ਭੋਰਾ ਕਰਦਾ, ਇਹਨੂੰ ਰਵੀ ਰਵੀ ਕਹਿੰਦੇ, ਰੇਡਰਾਂ ਨੂੰ ਰੱਜ ਕੇ ਖੱਜਲ ਕਰਦਾ, ਇਹਨੂੰ ਰਵੀ ਰਵੀ ਕਹਿੰਦੇ, ਰੇਡਰਾਂ ਨੂੰ।